ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel 'ਤੇ। ਅਤੇ ਅੱਜ ਆਪਾਂ ਗੱਲ ਕਰਾਂਗੇ ਮੀਂਹ ਤੋਂ ਬਾਅਦ ਕਣਕਾਂ ਦੀ, ਵੀ ਕਿੰਨਾ ਕੁ ਕਣਕਾਂ ਦਾ ਨੁਕਸਾਨ ਹੋਇਆ ਜਾਂ ਕਿੰਨਾ ਕਣਕ ਦਾ ਨੁਕਸਾਨ ਹੋਊਗਾ, ਜਿੱਥੋਂ ਤੱਕ ਆਪਾਂ ਨੂੰ ਅੰਦਾਜ਼ਾ। ਅਤੇ ਬਾਕੀ ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਜਿਵੇਂ ਆਪਣੇ ਨਾ ਆਹ ਇੱਕ ਦੋ ਦਿਨ ਮੀਂਹ ਪਿਆ, ਮੀਂਹ ਵੀ ਪਿਆ, ਰਾਤ ਨੂੰ ਵੀ ਪਿਆ ਅਤੇ ਦਿਨੇ ਵੀ ਪਿਆ ਸੀ। ਜਿਹੜੇ ਆਪਣੇ ਏਰੀਏ 'ਚ ਪਿਆ ਜੀ ਮੈਂ ਗੱਲ ਕਰਦਾ, ਅਤੇ ਇਸ ਏਰੀਏ ਦੇ ਵਿੱਚ ਘੱਟ ਤੋਂ ਘੱਟ 2-3 ਘੰਟੇ ਦਿਨੇ ਪਿਆ ਅਤੇ ਰਾਤ ਨੂੰ ਵੀ ਬਹੁਤ ਪਿਆ। ਅਤੇ ਪਿਆ ਐਂ ਵੀ ਲਗਾਤਾਰ ਪਈ ਗਿਆ, ਉਵੇਂ ਨਹੀਂ ਵੀ ਜੇ ਆਪਾਂ ਆਖੀਏ ਬਾਹਲਾ ਭਾਰਾ ਮੀਂਹ ਪਿਆ ਵੀ ਜਾਂ ਪਰਨਾਲੇ ਪਾਣੀ ਨਹੀਂ ਝੱਲਦੇ ਜਾਂ ਗਲੀਆਂ ਪਾਣੀ ਨਹੀਂ ਝੱਲਦੀਆਂ ਸੀ, ਇਹੋ ਜਿਹੀ ਗੱਲ ਨਹੀਂ ਸੀ, ਊਂ ਪਈ ਗਿਆ। ਹੁਣ ਇਹਦਾ ਐਂ ਆ ਵੀ ਬਹੁਤ ਕਿਸਾਨ ਭਰਾ ਤਾਂ ਸੀਗੇ ਡਰਦੇ ਵੀ ਇੰਨਾ ਮੀਂਹ ਪੈ ਗਿਆ, ਕਣਕਾਂ ਦਾ ਨੁਕਸਾਨ ਹੋ ਜੂ, ਕਣਕਾਂ ਪੀਲੀਆਂ ਪੈ ਜਾਣਗੀਆਂ ਜਾਂ ਕਣਕਾਂ ਸੁੱਕਣ ਲੱਗ ਪੈਣੀਆਂ ਜਿਹੜੇ ਨੀਵੇਂ ਥਾਂ ਹੈ ਜਾਂ ਕਿਵੇਂ ਹੈ। ਪਹਿਲੀ ਗੱਲ ਤਾਂ ਬਈ ਹੁਣ ਤੱਕ ਨਾ ਤਕਰੀਬਨ ਸਾਰੀਆਂ ਕਣਕਾਂ ਨੂੰ ਪਾਣੀ ਇੱਕ ਹੀ ਲੱਗਿਆ ਸੀਗਾ, ਇਹ ਤਾਂ ਆਪਾਂ ਨੂੰ ਪਤਾ ਹੈ ਨਾ। ਕੋਈ ਟਾਵੀਂ ਕਣਕ ਸੀ ਜਿਹਨੂੰ ਦੋ ਪਾਣੀ ਲਾਤੇ ਹੋਣਗੇ, ਨਹੀਂ ਤਾਂ ਪਾਣੀ ਇੱਕ ਹੀ ਲੱਗਿਆ ਸੀ। ਅਤੇ ਹੁਣ ਪਾਣੀ ਭਾਲਦੀਆਂ ਸੀ ਕਣਕਾਂ, ਕਿਉਂਕਿ ਹੁਣ ਪਾਣੀ ਲੱਗੇ ਨੂੰ ਮਹੀਨਾ ਮਹੀਨਾ ਹੋ ਗਿਆ ਸੀ, ਮਹੀਨੇ ਦੇ ਨੇੜੇ ਸਾਰੀਆਂ ਕਣਕਾਂ ਨੂੰ, ਅਤੇ ਉਹ ਕਣਕਾਂ ਸੀਗੀਆਂ ਪਾਣੀ ਭਾਲਦੀਆਂ। ਰੇਹਾਂ ਤਕਰੀਬਨ ਪੂਰੀਆਂ ਹੋ ਗਈਆਂ ਸੀ ਅਤੇ ਪਾਣੀ ਭਾਲਦੀਆਂ ਸੀ, ਪਾਣੀ ਬਿਨਾਂ ਗੱਲ ਨਹੀਂ ਬਣਨੀ ਸੀ। ਜਿਹੜੇ ਹਿਸਾਬ ਨਾਲ ਮੌਸਮ ਦੱਸਦੇ ਸੀ ਉਸ ਹਿਸਾਬ ਨਾਲ ਤਾਂ ਕੰਮ ਖਤਰੇ ਵਾਲਾ ਸੀ, ਜਿਵੇਂ ਵੀ ਕਈ ਤਾਂ ਬਾਹਲੇ ਭਾਰੇ ਮੀਂਹ ਦੱਸਦੇ ਸੀ ਜੇ ਜਾਂ ਗੜੇਮਾਰੀ। ਪਰਮਾਤਮਾ ਦੀ ਕਿਰਪਾ ਰਹੀ, ਇਹੋ ਜਿਹਾ ਕੁਛ ਵੀ ਨਹੀਂ ਹੋਇਆ, ਨਾ ਤਾਂ ਬਾਹਲਾ ਭਾਰਾ ਮੀਂਹ ਪਿਆ ਅਤੇ ਨਾ ਹੀ ਕੋਈ ਪਰਮਾਤਮਾ ਦੀ ਕਿਰਪਾ ਰਹੀ ਕੋਈ ਗੜੇ ਗੁੜਿਆਂ ਦਾ ਕੰਮ ਹੋਇਆ। ਹੁਣ ਇਹ ਪਾਣੀ ਵੀ ਨੁਕਸਾਨ ਕਿੰਨਾ ਕਰੂਗਾ? ਨੁਕਸਾਨ ਬਈ ਇਹ ਉਹਦਾ ਤਾਂ ਕਰ ਸਕਦਾ ਜਿਹੜੀ ਕਣਕ ਨੂੰ ਪਾਣੀ ਲੱਗੇ ਨੂੰ ਥੋੜ੍ਹੇ ਦਿਨ ਹੋਏ ਸੀ ਦੂਜਾ ਪਾਣੀ। ਅਤੇ ਜੇ ਆਪਾਂ ਆਖੀਏ ਵੀ ਆਪਣਾ ਇੱਕ ਪਾਣੀ ਲੱਗੇ ਨੂੰ ਮਹੀਨੇ ਦੇ ਨੇੜੇ ਹੋ ਗਿਆ ਅਤੇ ਉਹਦੇ 'ਤੇ ਮੀਂਹ ਪੈ ਗਿਆ, ਇਹ ਉਹਦਾ ਬਈ ਨੁਕਸਾਨ ਨਹੀਂ ਕਰਦਾ, ਉਹਦਾ ਫਾਇਦਾ ਕਰੂਗਾ। ਆਪਾਂ ਆਪ ਹੀ ਵੇਖਾਂਗੇ ਹੁਣ ਕਣਕਾਂ ਮੀਂਹ ਪੈਣ ਤੋਂ ਬਾਅਦ ਧੁੱਪਾਂ ਲੱਗਣ ਲੱਗ ਪਈਆਂ, ਅਤੇ ਜਦੋਂ ਧੁੱਪਾਂ ਲੱਗਣ ਲੱਗ ਪਈਆਂ ਉਸ ਤੋਂ ਬਾਅਦ ਕਣਕਾਂ ਵੇਖਿਓ ਬਣਦੀਆਂ। ਇਹ ਜ਼ਰੂਰੀ ਸੀਗਾ ਮੀਂਹ ਵੀ, ਮੀਂਹ ਬਿਨਾਂ ਵੀ ਨਹੀਂ ਗੱਲ ਬਣਦੀ ਸੀ। ਮੀਂਹ ਐਤਕੀ ਆਪਣੇ ਪਿਆ ਹੀ ਕੋਈ ਨਹੀਂ ਸੀ ਚੱਜ ਨਾਲ, ਅਤੇ ਆਹ ਇੱਕ ਮੀਂਹ ਪਿਆ ਵੀ ਦਿਨੇ ਵੀ ਪਈ ਗਿਆ, ਰਾਤ ਨੂੰ ਵੀ ਪਈ ਗਿਆ। ਡਰ ਜ਼ਰੂਰ ਲੱਗਦਾ ਸੀ ਵੀ ਐਂ ਪਈ ਜਾਂਦਾ, ਭਲਾ ਭਾਰਾ ਨਹੀਂ ਪੈਂਦਾ, ਅਤੇ ਪਰ ਲਗਾਤਾਰ ਪੈਣ ਨਾਲ ਵੀ ਪਾਣੀ ਨਾ ਕਣਕਾਂ 'ਚ ਖੜ੍ਹ ਜਾਂਦਾ ਅਤੇ ਨੁਕਸਾਨ ਹੋ ਜਾਂਦਾ।
ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਬਚਤ ਇਹ ਤਾਂ ਹੋਈ ਵੀ ਆਪਣੀਆਂ ਕਣਕਾਂ ਨੂੰ ਪਾਣੀ ਇੱਕ ਹੀ ਲੱਗਿਆ ਸੀ ਅਤੇ ਦੂਜਾ ਪਾਣੀ ਭਾਲਦੀਆਂ ਸੀ ਕਣਕਾਂ, ਅਤੇ ਐਨ ਮੌਕੇ 'ਤੇ ਮੀਂਹ ਪੈ ਗਿਆ। ਚਲੋ ਪਾਣੀ ਹੁਣ ਹੋਰ ਟਾਈਮ ਨਿਕਲ ਜੂਗਾ ਪਾਣੀ ਲਾਉਣ ਨੂੰ, ਅਤੇ ਜੇ ਕਿਤੇ ਹਫ਼ਤਾ ਕੁ ਨਾ ਆਉਂਦਾ, ਪਾਣੀ ਲੱਗ ਜਾਂਦੇ ਕੁਛ ਕਣਕਾਂ ਨੂੰ, ਅਤੇ ਫਿਰ ਥੋੜ੍ਹਾ ਜਿਹਾ ਹੋ ਜਾਣਾ ਸੀ, ਕਿਉਂਕਿ ਐਂ ਹੁੰਦਾ ਮੀਂਹ ਇਹ ਵੀ ਕੋਈ ਘੱਟ ਨਹੀਂ ਹੁੰਦਾ। ਆਪਾਂ ਚਲੋ ਬਾਹਲਾ ਮੂਹਰੇ ਧਰਮੀ ਤਾਂ ਨਹੀਂ ਇਹਨੂੰ ਮੰਨਦੇ, ਮੀਂਹ ਇਹ ਘੱਟ ਨਹੀਂ ਹੁੰਦਾ, ਘੱਟ ਐਂ ਨਹੀਂ ਹੁੰਦਾ ਜਿਹੜਾ ਲਗਾਤਾਰ ਪਈ ਜਾਣਾ ਪਈ ਜਾਣਾ, ਧਰਤੀ 'ਚ ਰਚੀ ਜਾਂਦਾ ਇਹ। ਅਤੇ ਜਿਹੜਾ ਇੱਕਦਮ ਮੀਂਹ ਪੈਂਦਾ ਵੀ ਉਹ ਕਿਆਰੇ ਭਰ ਦਿੰਦਾ, ਉਹ ਆਪਾਂ ਨੂੰ ਦਿਖਦਾ, ਇਹਦਾ ਪਤਾ ਨਹੀਂ ਲੱਗਦਾ ਵੀ ਪਾਣੀ ਖੜ੍ਹਾ ਹੋਊ ਮਾੜਾ ਮੋਟਾ ਕਣਕਾਂ 'ਚ, ਕੋਈ ਐਂ ਵੀ ਨਹੀਂ ਪਾਣੀ ਹੋਣਾ ਨਹੀਂ ਕਣਕਾਂ 'ਚ, ਪਰ ਉਹ ਇੱਕ ਅੱਧੇ ਦਿਨ 'ਚ ਸੁੱਕ ਜਾਂਦਾ ਅਤੇ ਉਹਨੇ ਫਾਇਦਾ ਹੀ ਕੀਤਾ ਇਸ ਮਹੀਨੇ। ਬਾਕੀ ਜਿੱਥੇ ਬਾਹਲੇ ਨੀਵੇਂ ਥਾਂ ਹੈ ਵੀ ਪਾਣੀ ਇੱਕ ਦੂਜੇ ਪਾਸਿਓਂ ਆ ਜਾਂਦਾ, ਜੇ ਪਾਣੀ ਜ਼ਿਆਦਾ ਹੋਵੇ ਜਾਂ ਪਾਣੀ ਲੱਗਿਆ ਹੋਵੇ ਕਿਸੇ ਕਣਕ 'ਚ, ਉਹ ਭਰ ਕੇ ਦੂਜੇ ਵਾਹਣ 'ਚ ਜਾ ਵੜਦਾ ਅਤੇ ਉੱਥੇ ਜ਼ਰੂਰ ਨੁਕਸਾਨ ਹੋ ਸਕਦਾ। ਜਾਂ ਕਿਸੇ ਪਾਸੇ ਤਕੜੀਆਂ ਝੁੱਟੀਆਂ ਲਾ ਗਿਆ, ਉੱਚੇ ਨੀਵੇਂ ਵਾਹਣਾਂ ਦਾ ਵਾਹਣ ਪਾਣੀ ਜਿਵੇਂ ਇੱਕ ਨੀਵੇਂ ਵਾਹਣ 'ਚ ਜਾ ਵੜਿਆ, ਉੱਥੇ ਨੁਕਸਾਨ ਹੋ ਸਕਦਾ। ਵੈਸੇ ਤਾਂ ਹਜੇ ਤੱਕ ਤਾਂ ਕੋਈ ਨੁਕਸਾਨ ਨਹੀਂ, ਫਾਇਦਾ ਹੀ ਕੀਤਾ ਮੀਂਹ ਨੇ ਅਤੇ ਚਾਹੀਦਾ ਵੀ ਸੀਗਾ। ਆਪਾਂ ਨੂੰ ਡਰ ਜ਼ਰੂਰ ਸੀਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਕਿੰਨਾ ਕੁ ਮੀਂਹ ਹੈ, ਜਾਂ ਕਣਕਾਂ 'ਚ ਪਾਣੀ ਖੜ੍ਹਾ ਜਾਂ ਪੀਲੀਆਂ ਪਈਆਂ ਜਾਂ ਕਿਵੇਂ ਵੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਰੇਹਾਂ ਜਿਹੜੀਆਂ ਉਹ ਬਈ ਆਪਾਂ ਤਾਂ ਪੂਰੀ ਕਰਤੀ ਅਤੇ 60 ਕੁ ਦਿਨਾਂ ਦੇ ਵਿੱਚ ਵਿੱਚ ਆਪਾਂ ਕਰਤੀ ਸੀ ਪੂਰੀ। ਉਸ ਤੋਂ ਬਾਅਦ ਆਪਾਂ ਰੇਹ ਨਹੀਂ ਪਾਈ ਅਤੇ ਉਦੋਂ ਬਾਅਦ ਰੇਹ ਦਾ ਕੰਮ ਮੀਂਹ ਕਰੂਗਾ ਹੁਣ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਅਤੇ ਚਲੋ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਇੱਕ ਇਹ ਤੋਂ ਬਾਅਦ ਬਈ ਆਪਾਂ ਕਰਨੀ ਆ ਸਪਰੇਅ, ਉਹਦੀ ਆਪਾਂ ਤੁਹਾਨੂੰ ਦੱਸਾਂਗੇ ਕਿਹੜੀ ਕੀਤੀ। ਅਤੇ ਗੁੱਲੀ ਡੰਡਾ ਤਾਂ ਹੈ ਨਹੀਂ ਗਾ, ਲੂੰਬੜ ਪੂਛੀ ਜ਼ਰੂਰ ਹੈਗਾ ਉਹਦੇ ਵਾਸਤੇ। ਅਤੇ ਪਾਲਕ ਮੇਥੀ, ਜਿਹੜਾ ਪਾਲਕ ਹੁੰਦਾ ਜੰਗਲੀ ਅਤੇ ਹੁੰਦੀ ਹੈ ਮੈਨਾ ਮੇਥੀ ਵਰਗੀ, ਉਹਦੇ ਵਾਸਤੇ ਆਪਾਂ ਸਪਰੇਅ ਕਰਨੀ ਹੈ। ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿਹੜੀ ਸਪਰੇਅ ਕੀਤੀ ਹੈ। ਅਤੇ ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ।